ਖੇਤੀ ਬਿੱਲਾਂ ਨੂੰ ਲੈ ਕੇ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਬੇਸਿੱਟਾ ਰਹਿਣ ਤੋਂ ਬਾਅਦ ਕਿਸਾਨਾਂ ਵੱਲੋਂ 26 ਜਨਵਰੀ ਨੂੰ ਦਿੱਲੀ ਵਿੱਚ ਟਰੈਕਟਰ ਮਾਰਚ ਦਾ ਜੋ ਐਲਾਨ ਕੀਤਾ ਗਿਆ ਸੀ, ਉਸ ਮੁਤੱਲਕ punjab ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਵੱਡੀ ਗਿਣਤੀ ਵਿੱਚ punjab ਤੋਂ ਟਰੈਕਟਰ ਦਿੱਲੀ ਵੱਲ ਮਾਰਚ ਕਰਨਗੇ। 26 ਜਨਵਰੀ ਨੂੰ ਦਿੱਲੀ ਦੀਆਂ ਸੜਕਾਂ ਤੇ ਸਿਰਫ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ। ਕਿਸਾਨਾਂ ਦਾ ਐਲਾਨ ਹੈ ਕਿ ਇੱਕ ਪਾਸੇ ਜਿੱਥੇ ਗਣਤੰਤਰ ਦਿਵਸ ਤੇ ਸੈਨਿਕ ਪਰੇਡ ਕਰਨਗੇ, ਉੱਥੇ ਦੂਜੇ ਪਾਸੇ ਟਰੈਕਟਰਾਂ ਦਾ ਮਾਰਚ ਪਾਸਟ ਹੋਵੇਗਾ। modi ਸਰਕਾਰ ਨੂੰ ਜੜ੍ਹੋਂ ਹਿਲਾਉਣ ਲਈ punjab ਦਾ ਕਿਸਾਨਾਂ ਨੇ ਆਪਣੇ ਕਮਰ ਕੱਸੇ ਕਰ ਲਏ ਨੇ। ਤੁਸੀਂ ਵੇਖ ਸਕਦੇ ਹੋ ਸ਼ਾਹੀ ਸ਼ਹਿਰ ਪਟਿਆਲਾ ਦੀਆਂ ਸਿੱਧੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨਾਂ ਵੱਲੋਂ ਆਪਣੇ ਟਰੈਕਟਰ ਟਰਾਲੀਆਂ ਤੇ ਪਰਿਵਾਰਾਂ ਨੂੰ ਨਾਲ ਲੈ ਕੇ ਰੈਲੀ ਕੱਢੀ ਜਾ ਰਹੀ ਹੈ। ਠੰਡ ਪੈ ਰਹੀ ਹੈ, ਪਰ ਕਿਸਾਨਾਂ ਦਾ ਜੋਸ਼ ਅੱਗੇ ਮੌਸਮ ਵੀ ਢਿੱਲਾ ਪੈ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸਾਨ ਆਪਣੇ ਪਰਿਵਾਰਾਂ ਨਾਲ ਟਰੈਕਟਰਾਂ ਤੇ ਬੈਠ ਕੇ ਰੈਲੀ ਕੱਢ ਰਹੇ ਨੇ। ਉਧਰ ਇਸ ਮੁਤੱਲਕ ਜਦ ਅਸੀਂ ਕਿਸਾਨ ਭਰਾਵਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਤੁਸੀਂ ਵੀ ਸੁਣੋ।
ਅਸੀਂ ਇਕੱਠੇ ਹੋ ਕੇ ਅੱਜ ਇੱਕ ਰੋਸ ਮਾਰਚ ਕੱਢ ਰਹੇ ਹਾਂ, ਜਿਸ ਵਿੱਚ ਅਸੀਂ ਜੋ modi ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜੋ ਕਿਸਾਨਾਂ ਤੇ ਥੋਪੇ ਨੇ, ਅਸੀਂ ਉਹਨਾਂ ਨੂੰ ਰੱਦ ਕਰਾਉਣ ਤੱਕ ਪੂਰੀ ਉਸ ਨਾਲ ਅੱਜ ਇਹ ਰੋਸ ਮਾਰਚ ਕੱਢ ਰਹੇ ਹਾਂ ਵੀ ਉਹ ਤੁਸੀਂ ਰੱਦ ਕਰਾਵਾਂਗੇ।
ਤੇ ਇੱਕ ਤੁਸੀਂ ਕਿਹਾ ਕਿ ਕਿਸਾਨ ਜਿਹੜਾ ਨਾਮ ਵੀ ਇੱਕ ਪਾਰਕ ਦਾ ਰੱਖਿਆ, ਉਹਦਾ ਕੀ ਹੈ?
ਕਿਸਾਨ ਪਾਰਕ, ਸਾਡੀ ਇੱਥੇ ਜਿਹੜੀ ਮੀਟਿੰਗ ਹੁੰਦੀ ਸੀ ਆ ਨਾਲ ਪਾਰਕ ਤੁਸੀਂ ਦੇਖ ਰਹੇ ਹੋ, ਸਾਡੀ ਕਿਸਾਨੀ ਸੰਬੰਧੀ ਇੱਥੋਂ ਮੀਟਿੰਗਾਂ ਸ਼ੁਰੂ ਹੋਈਆਂ। ਅਸੀਂ ਸਾਰੇ ਅਰਬਨ ਸਟੇਟ ਦੇ ਫੇਸ 1 2 ਦੇ ਸਾਰੇ ਇਕੱਠੇ ਹੋਏ, ਸਾਰੇ ਜ਼ਿੰਮੇਵਾਰ ਸੱਜਣ। ਉਸ ਤੋਂ ਬਾਅਦ ਸਾਡੇ ਨਾਲ ਬੀਬੀਆਂ ਬੱਚੇ ਸਾਰੇ ਜੁੜ ਗਏ, ਤਾਂ ਅਸੀਂ ਇਸ ਪਾਰਕ ਦਾ ਨਾਂ ਹੀ ਕਿਸਾਨ ਪਾਰਕ ਰੱਖਿਆ ਗਿਆ।
ਬੈਕ ਟਰੈਕ। ਸਾਡੇ ਜਿਹੜੇ ਕਿਸਾਨ ਨੇ, ਉਹਨਾਂ ਦੇ ਦਿੱਲੀ ਦੇ ਬਾਰਡਰ ਦੇ ਉੱਤੇ ਡਟ ਕੇ ਖੜੇ ਨੇ, ਪਰੰਤੂ ਜਿਹੜੇ ਸ਼ਹਿਰੀ ਲੋਕ ਆ, ਅਸੀਂ ਵੀ ਪਿੱਛੇ ਨਹੀਂ। ਅਸੀਂ ਵੀ ਜਿਹੜੀ ਸੈਕੰਡ ਡਿਫੈਂਸ ਲਾਈਨ ਆ, ਉਸ ਨੂੰ ਵੀ ਮਜ਼ਬੂਤ ਜਿਹੜੀ ਮਗਰ ਇੱਕ ਖੜੀ ਕੀਤੀ ਆ, ਤੇ ਉਸ ਡਿਫੈਂਸ ਲਾਈਨ ਨੂੰ ਅੱਜ ਅਸੀਂ ਜਾਗਰੂਕਤਾ ਤੇ ਇਸ ਕੇਂਦਰ ਸਰਕਾਰ, modi ਸਰਕਾਰ ਦੇ ਹੰਕਾਰੀ ਵਤੀਰੇ ਦੇ ਵਿਰੁੱਧ ਇਹ ਜਿਹੜਾ ਇੱਕ ਰੋਸ ਮਾਰਚ ਆ, ਇਹ ਅਸੀਂ ਅਰਬਨ ਅਸਟੇਟ ਏਰੀਆ ਦੇ ਨਾਲ ਲੱਗਦੇ ਜਿਹੜੇ ਸਾਡੇ ਹੋਰ ਪੇਂਡੂ ਪਿੰਡ ਨੇ, ਉਹਨਾਂ ਦੇ ਵਿੱਚੋਂ ਦੀ ਲੰਘਦੇ ਹੋਏ ਅਸੀਂ ਇੱਕ ਜਾਗਰੂਕਤਾ ਜਿਹੜਾ ਮਾਰਚ ਆ, ਉਹ ਕੱਢਣ ਜਾ ਰਹੇ ਹਾਂ।
ਅੱਗੇ ਵੀ ਕੀ ਪ੍ਰੋਗਰਾਮ ਰਹੇਗਾ ਅੱਗੇ ਦੇ ਲਈ?
ਇਹਦੇ ਲਈ ਅਸੀਂ ਲਗਾਤਾਰ ਜਿਵੇਂ ਸਾਨੂੰ ਉੱਤੋਂ ਪ੍ਰੋਗਰਾਮ ਉੱਤੋਂ ਸਿੰਘੂ ਬਾਰਡਰ ਜਾਂ ਟਿੱਕਰੀ ਬਾਰਡਰ ਤੋਂ ਆ ਰਹੇ ਨੇ, ਉਹਨਾਂ ਦੇ ਮੁਤਾਬਕ ਹੀ ਅਸੀਂ ਇੱਕ 14 ਜਨਵਰੀ ਨੂੰ ਇੱਥੇ ਜਿਹੜਾ ਜਨਵਰੀ ਉਹਨਾਂ ਨੇ ਲੋਹੜੀ ਵਾਲੇ ਦਿਨ ਦਾ ਪ੍ਰੋਗਰਾਮ ਦਿੱਤਾ ਆ, ਉਸ ਦਿਨ ਅਸੀਂ ਇੱਥੇ ਰਲ ਕੇ ਲੋਹੜੀ ਮਨਾ ਕੇ ਤੇ ਜਿਹੜੇ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ ਤੇ ਥੋਪਣ ਜਾ ਰਹੇ ਨੇ, ਉਹਨਾਂ ਦੀਆਂ ਕਾਪੀਆਂ ਨੂੰ ਅਸੀਂ ਲੋਹੜੀ ਦੇ ਵਿੱਚ ਜਲਾ ਕੇ ਉਸ ਅਗਨ ਦੇ ਵਿੱਚ ਭੇਟ ਕਰਕੇ ਸਰਕਾਰ ਨੂੰ ਦੱਸਣਾ ਚਾਹਾਂਗੇ ਕਿ ਸਾਨੂੰ ਤੇਰੇ ਇਹੋ ਜਿਹੇ ਜਿਹੜੇ ਸਾਡੇ ਮੌਤ ਦੇ ਵਾਰੰਟ ਨੇ, ਉਹ ਕਿਸੇ ਵੀ ਕੀਮਤ ਦੇ ਉੱਤੇ ਪ੍ਰਵਾਨ ਨਹੀਂ ਕਰਨਗੇ।
26 ਜਨਵਰੀ ਦਾ ਕੀ ਪ੍ਰੋਗਰਾਮ ਹੈ?
ਤੇ ਉਸ ਤੋਂ ਬਾਅਦ ਸਾਡਾ ਇੱਕ ਜਿਹੜਾ 18 ਤਰੀਕ ਨੂੰ ਮੁੜ ਕੇ ਜਿਹੜਾ ਇੱਕ ਨਾਰੀ ਦਿਵਸ, ਨਾਰੀ ਕਿਸਾਨ ਦਿਵਸ ਜਿਹੜਾ ਆ, ਉਹ ਵੀ ਅਸੀਂ ਮਨਾਉਣ ਜਾ ਰਹੇ ਹਾਂ। ਸਾਡੇ ਇਸ ਏਰੀਆ ਦੇ ਵਿੱਚ ਅਸੀਂ ਦੇਖਿਆ ਵੀ ਨਾਰੀ ਸ਼ਕਤੀ ਜਿਹੜੀ ਆ, ਉਹਨਾਂ ਦੇ ਵਿੱਚ ਵੀ ਬਹੁਤ ਵੱਡਾ ਰੋਹ ਆ, ਬਹੁਤ ਵੱਡਾ ਇੱਕ ਗੁੱਸਾ ਆ। ਉਹਨਾਂ ਦਾ ਵੀ ਇੱਕ 18 ਜਨਵਰੀ ਨੂੰ ਅਸੀਂ ਇੱਕ ਪ੍ਰੋਗਰਾਮ ਜਿਹੜਾ ਇੱਥੇ ਜਾਗੋ ਕਰਕੇ ਤੇ ਇਸ ਇਲਾਕੇ ਦੇ ਵਿੱਚ ਹੋਰ ਮਾਰਚ ਕਰਕੇ ਇਸ ਏਰੀਏ ਨੂੰ ਹੋਰ ਵਿਸ਼ਾਲ ਕਰਦੇ ਹੋਏ ਦੂਜੇ ਏਰੀਆ ਦੇ ਵਿੱਚ ਜਾਵਾਂਗੇ ਤੇ ਅਸੀਂ ਇੱਕ ਜਿਹੜਾ ਨਾਰੀ ਸ਼ਕਤੀ ਦਾ ਪ੍ਰੋਗਰਾਮ ਉਹ ਵੀ ਅਸੀਂ ਦੇਵਾਂਗੇ। ਉਸ ਤੋਂ ਬਾਅਦ ਜਿਵੇਂ 26 ਜਨਵਰੀ ਦੀ ਪਰੇਡ ਦੇ ਉੱਤੇ ਐਰਕਾ ਕਬਜ਼ਾ ਕਰਨਾ ਆ ਤੇ ਉਹਨੂੰ ਕਿਸਾਨ ਜਿਹੜਾ ਆ ਐਰਕਾ ਮਾਰਚ ਦੇ ਰੂਪ ਵਿੱਚ ਰੱਖਣਾ ਆ, ਉਹਦੇ ਲਈ ਵੀ ਅਸੀਂ ਪੂਰੇ ਤਿਆਰ ਆ। ਅਸੀਂ ਸਾਰੇ ਪ੍ਰੋਗਰਾਮ ਉਹਦੇ ਲਈ ਬਣਾ ਲਏ ਨੇ। ਅਸੀਂ ਇੱਥੋਂ ਇੱਕ ਬਹੁਤ ਵੱਡਾ ਕਾਫਲਾ ਜਿਹੜਾ ਸਾਡਾ ਆ ਉਹਦੇ ਵਿੱਚ ਪਾਰਟੀਸਪੇਟ ਕਰੂਗਾ ਤੇ ਅਸੀਂ ਉਹਦੇ 'ਚ ਟਰੈਕਟਰਾਂ, ਟਰਾਲੀਆਂ ਤੇ ਜਿਹੜੇ ਵੀ ਸਾਧਨ ਸਾਡੇ ਕੋਲ ਨੇ ਉਹਨਾਂ ਨੂੰ ਲੈ ਕੇ ਅਸੀਂ ਉਸ ਦੇ ਵਿੱਚ ਸ਼ਮੂਲੀਅਤ ਕਰਨੀ ਆ।